ਸਤਿ ਸ੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਬਾਈ ਗੱਲ ਕਰ ਰਹੇ ਤੇ ਕਿ ਜਦੋਂ ਸਾਨੂੰ ਮੂਵ ਕਰਿਆ ਨਾ ਉੱਥੋਂ ਕੈਲੀਫੋਰਨੀਆ ਤੋਂ ਟੈਕਸਸ ਮੂਵ ਕਰਿਆ, ਉਦੋਂ ਗੱਲ ਕਰ ਰਹੇ ਤੇ ਆਪਾਂ ਵੀ ਚੈਟਰ ਪਲੇਨ ਆਇਆਗਾ। ਉਦੋਂ ਨਾ ਸਾਨੂੰ ਸਾਨੂੰ ਕੰਗ ਦੱਸਦਾ ਸੀਗਾ, ਕੰਗ ਦਾ ਭਾਈ ਸੀਗਾ ਜਿਹੜਾ, ਉਹ ਵਿਚਾਰਾ ਟੈਕਸਸ ਦੇ ਵਿੱਚੋਂ ਡਿਪੋਰਟ ਹੋਇਆ ਸੀ ਪਹਿਲਾਂ। ਤਾਂ ਕਰਕੇ ਸਾਰੇ ਏਜੰਟਾਂ ਨੇ ਬਾਰਡਰ ਕ੍ਰਾਸ ਫਿਰ ਕੈਲੀਫੋਰਨੀਆ ਤੋਂ ਕਰਾਉਣ ਲੱਗ ਗਏ ਤੇ ਐਰੀਜ਼ੋਨਾ ਬਾਉਂਡ ਜ਼ਿਆਦੇ ਪੈਂਦਾ ਹੁੰਦਾ ਸੀ। ਜਦੋਂ ਸਾਨੂੰ ਭਾਈ ਉਹਨਾਂ ਦੇ ਉਹਨਾਂ ਦੇ ਨਾ ਉਰੇ ਬੈਚ ਗੋਲ ਜਾਂ ਬੈਚ ਲੱਗਿਆ ਹੁੰਦਾ ਇੱਕ ਉਰੇ, ਉਹ ਤਾਂ ਟੀ ਐਕਸ ਪਾਇਆ ਹੋਇਆ ਸੀਗਾ ਤੇ ਉੱਪਰ ਉਹਦੇ ਲਿਖਿਆ ਜੌਨਸਨ ਕਾਉਂਟੀ ਜੇਲ੍ਹ ਟੀ ਐਕਸ। ਸਾਨੂੰ ਐਂ ਸੀਗਾ ਵੀ ਚਲੋ ਇਹ ਤਾਂ ਜੇਲ੍ਹ ਵਾਲੇ ਨੇ, ਵੀ ਤਾਂ ਜਿਹੜਾ ਵੀ ਸਟਾਫ ਹੈਗਾ ਵੀ ਉਹ ਵੀ ਹਜੇ ਤਾਂ ਆਪਾਂ ਪੁਲਿਸ ਦੇ ਅੰਡਰ ਆਂਗੇ, ਵੀ ਆਪਾਂ ਨੂੰ ਹਜੇ ਕਿਹੜਾ ਇਮੀਗ੍ਰੇਸ਼ਨ ਵਾਲੇ ਲੈਣ ਗਏ ਨੇ। ਪਰ ਉਹ ਹੈਗੀ ਜੇਲ੍ਹ ਹੈ ਸੀਗੀ। ਉਹ ਜੇਲ੍ਹ ਦੇ ਚਾਰ ਕਮਰੇ ਨਾ ਉਹਨਾਂ ਨੇ ਕਿਰਾਏ ਤੇ ਲਏ ਹੋਏ ਤੇ ਇਮੀਗ੍ਰੇਸ਼ਨ ਵਾਲਿਆਂ ਨੇ ਟੈਕਸਸ। ਉਹਨਾਂ ਨੇ ਸਾਨੂੰ ਬਿਠਾ ਕੇ ਜੀ ਲੈ ਗਏ ਟੈਕਸਸ। ਜੇ ਸਾਨੂੰ ਪਹਿਲਾਂ ਪਤਾ ਹੁੰਦਾ ਫਿਰ ਹੋ ਸਕਦਾ, ਪਹਿਲਾਂ ਉਹਨਾਂ ਨੇ ਪੁੱਛਿਆ ਵੀ ਕਿਸੇ ਨੂੰ ਜਹਾਜ਼ 'ਚ ਟਰੈਵਲ ਕਰਨ ਲੱਗੇ ਕੋਈ ਪ੍ਰੋਬਲਮ ਤਾਂ ਨਹੀਂ, ਅਸੀਂ ਨੇ ਸਾਰਿਆਂ ਨੇ ਨਾ ਕਹਿਤਾ। ਵੀ ਜੇ ਹਾਂ ਕਹਿ ਦਿੰਦੇ ਹੋ ਸਕਦਾ ਉਹ ਭਾਈ ਮਿਸ ਮਾਰ ਦਿੰਦੇ। ਤੇ ਪਰ ਜਦੋਂ ਹੁਣ ਰਲੀ ਹੋਈ ਤੀ ਰੋਟੀ ਪਾਣੀ, ਉੱਥੇ ਜਾਣਾ ਤਾਂ ਹੈਗਾ ਹੀ ਤੀ। ਅਸੀਂ ਗਏ ਜੀ ਉੱਥੇ, ਉਹ ਬੰਦ ਹੋਣ ਵਾਲੀ ਤੀ ਜੇਲ੍ਹ ਜਿਹੜੀ ਦੇ ਵਿੱਚ ਸਾਨੂੰ ਲੈ ਕੇ ਗਏ ਤੇ ਉਹਦੇ ਵਿੱਚ ਇੱਕ ਕਮਰੇ 'ਚ ਬੰਦੇ ਰਹਿ ਗਏ ਤੇ ਚਾਰ ਕਮਰੇ ਉਹਦੇ ਬੰਦ ਹੋ ਗਏ ਤੇ ਜਮੀ ਤੇ ਜਾਣੋਂ ਹਟ ਗਏ ਤੇ ਲੋਕ ਉਧਰ। ਉਹਦਾ ਇੱਕ ਇੱਕ ਕਮਰੇ ਦੇ ਵਿੱਚ ਬਸ ਤੀਹ ਪੈਂਤੀ ਕੁ ਬੰਦੇ ਰਹਿ ਗਏ ਤੇ ਉਹ ਵੀ ਸਾਨੂੰ ਬੰਗਾਲੀ ਤੇ ਉੱਥੇ ਮੁੰਡੇ ਪਹਿਲਾਂ ਹੋ ਗਏ ਤੇ ਅੱਠ ਅੱਠ ਨੌ ਨੌ ਮਹੀਨੇ ਬੰਗਾਲੀ ਤੇ ਇੱਕ ਗੁਜਰਾਤੀ ਸੀਗਾ। ਤੇ ਉਹਨੇ ਸਾਨੂੰ ਜਦੋਂ ਦੱਸਿਆ ਵੀ ਇਹ ਤਾਂ ਬੰਦ ਹੋਣ ਵਾਲੀ ਤੀ ਜੇਲ੍ਹ, ਕਹਿੰਦੇ ਇਹ ਤਾਂ ਤੁਸੀਂ ਆ ਗਏ ਤੁਹਾਡੇ ਕਰਕੇ ਵੀ ਵੀ ਦੋ ਸੌ ਬੰਦਾ ਆ ਗਿਆ ਉਰੇ, ਚੱਲ ਇਹਨਾਂ ਦਾ ਕੰਮ ਚੱਲ ਗਿਆ। ਹੁਣ ਜਿਹਦਾ ਕਾਰੋਬਾਰ ਆ ਯਾਰ ਉਹ ਕਦੋਂ ਕਹਿੰਦਾ ਮੇਰਾ ਕਾਰੋਬਾਰ ਬੰਦ ਹੋਵੇ। ਚਲੋ ਅਸੀਂ ਉੱਥੇ ਗਏ ਜੀ, ਉਹਨਾਂ ਨੇ ਸਾਡਾ ਮੈਡੀ ਮੁਡੀਕਲ ਕਰਿਆ। ਜਦੋਂ ਚੱਲ ਸਾਨੂੰ ਪਹਿਲੀ ਪਹਿਲੇ ਦਿਨ ਰਾਤ ਨੂੰ ਇੱਕ ਕਮਰੇ 'ਚ ਤਾੜਤਾ, ਸਾਰਿਆਂ ਨੇ ਬੰਦ ਕਰਤਾ ਭਾਈ, ਕੱਲੇ ਕੱਲੇ ਨੂੰ ਬੁਲਾਈ ਜਾਣ, ਨਾਲ ਉਹ ਐਂਟਰੀ ਚਾੜਦੇ ਤੇ ਉਹ ਆਪਦੀ ਆਈਡੀ ਬਣਾਉਂਦੇ ਤੇ ਸਾਡੀ ਐਂਟਰੀ ਚਾੜਦੇ ਤੇ ਤੇ ਫੇਰ ਉਹ ਕਮਰਿਆਂ 'ਚ ਪਾਉਂਦੇ ਤੇ ਅਲੱਗ-ਅਲੱਗ। ਪਹਿਲੀ ਰਾਤ ਅਸੀਂ ਨੇ ਐਂ ਕੱਟੀ ਭਾਈ, ਟੇਬਲ ਤੇ ਦੋ ਦੋ ਜੇ ਪੈ ਕੇ, ਇੱਕ ਇੱਕ ਜੇ ਪੈ ਕੇ। ਉਹੀ ਉਹ ਨਾ ਜਦੋਂ ਰੋਟੀ ਜੀ ਦਿੰਦੇ ਨੇ, ਰੋਟੀ ਤਾਂ ਕੀ ਹੁੰਦੀ ਆ, ਟੈਕਸਸ ਕੀ ਕਰਦੇ ਤੇ ਦੋ ਬ੍ਰੈਡਾਂ ਦੇ ਵਿਚਾਲੇ ਇੱਕ ਇੱਕ ਚਿਕਨ ਜਿਹਦਾ ਟਰਕੀ ਦਾ ਚਿਕਨ ਹੁੰਦਾ, ਉਹ ਲੱਗਦਾ ਹੁੰਦਾ ਐਵੇਂ ਜਿਵੇਂ ਆਪਾਂ ਲਾਲ ਲਾਲ ਜਾਂ ਮੀਟ ਜਿਵੇਂ ਸੂਰ ਦਾ ਹੁੰਦਾਗਾ, ਤੇ ਇੱਕ ਸਲਾਈਸ ਉਹਦੇ ਵਿੱਚ ਚੀਜ਼ ਦਾ ਹੁੰਦਾ, ਬਸ ਵੀ ਬੰਦਾ ਰੋਟੀ ਢਿੱਡ ਭਰਨ ਜੋਗਾ। ਭਾਈ ਸਾਨੂੰ ਪਾਤਾ ਉਹਨਾਂ ਨੇ ਇੱਕ ਕਮਰੇ ਜਿਹੇ 'ਚ। ਅਸੀਂ ਕਿਹਾ ਵੀ ਸਾਨੂੰ ਸਾਰਿਆਂ ਨੂੰ ਪੰਜਾਬੀਆਂ ਨੂੰ ਅਸੀਂ ਕਿਹਾ ਵੀ ਇਕੱਠੇ ਕਰ ਦਿਓ ਇੱਕ ਥਾਵੇਂ। ਚਲੋ ਸਾਨੂੰ ਭਾਈ ਪਾਈ ਗਏ। ਜਦੋਂ ਜਾਈ ਜਾਇਆ ਕਰੀਏ ਕਮਰੇ ਦੇ ਵਿੱਚ, ਜਿਵੇਂ ਮੈਂ ਵਗ ਗਿਆ, ਮੇਰੇ ਨਾਲ ਪਹਿਲਾਂ ਫੌਜੀ ਨਹੀਂ ਗਏ ਹੋਏ ਤੇ ਰਾਣੇ ਨਹੀਂ ਗਏ ਹੋਏ ਤੇ ਜਦੋਂ ਜਾਇਆ ਕਰੀਏ ਆਲੇ ਦੁਆਲੇ ਹੋ ਜਾਇਆ ਕਰੀਏ ਇੱਕ ਦੂਜੇ ਦੇ ਵੀ ਭੈਣ ਚੋਦਾ ਤਾਂ ਬਹੁਤ ਪੁੱਠੇ ਫਸ ਗਏ ਆਪਾਂ ਉਰੇ, ਉਰੇ ਤਾਂ ਬੰਗਾਲੀ ਨੇ ਬਹੁਤ ਟਾਈਮ ਦੇ ਬੈਠੇ ਨੇ, ਆਹ ਗੁਜਰਾਤੀ ਆ ਇਹ ਬਹੁਤ ਟਾਈਮ ਦੇ ਬੈਠੇ ਨੇਗੇ, ਉਹ ਇਹ ਨਹੀਂ ਛੱਡਦੇ। ਕਹਿੰਦੇ ਨੇ ਹੁੰਦੇ ਵੀ ਜਿਹੜਾ ਕੁਝ ਹੋਣਾ ਹੁੰਦਾ ਬੰਦੇ ਨਾਲ ਉਹਨੂੰ ਪਹਿਲਾਂ ਪਤਾ ਲੱਗਣ ਲੱਗ ਜਾਂਦਾ ਹੁੰਦਾ। ਅਸੀਂ ਫੇਰ ਮਨ ਸਮਝਾਇਆ ਕਰੀਏ ਵੀ ਨਹੀਂ ਨਹੀਂ ਇਹ ਖਬਰਾਂ ਕਦੋਂ ਦੇ ਫੜੇ ਹੋਏ ਨੇ, ਇਹ ਤਾਂ ਐਂ ਆ ਜੀ, ਇਹਨਾਂ ਦਾ ਤਾਂ ਇੰਟਰਵਿਊ ਫੇਲ ਆਈ ਹੈ, ਆਪਾਂ ਤਾਂ ਤੁਸੀਂ ਦੇਖਦੇ ਜਾਓ ਆਪਾਂ ਤਾਂ ਮਹੀਨੇ 'ਚ ਬਾਹਰ ਹੋ ਜਾਂਗੇ, ਐ ਹੋ ਜੂ ਬਾਹ ਹੋ ਜੂ। ਪਰ ਕਿਹੜਾ ਮਹੀਨਾ ਜੀ, ਤਿੰਨ ਮਹੀਨੇ ਤਾਂ ਸਾਨੂੰ ਉਹਨਾਂ ਨੇ ਇੰਟਰਵਿਊ ਨਹੀਂ ਪੁੱਛਿਆ ਜੀ, ਤਿੰਨ ਮਹੀਨੇ ਤਾਂ ਸਾਡੀ ਸਾਰ ਨਹੀਂ ਲਈ ਵੀ ਅਸੀਂ ਹੈਗੇ ਆ ਕਿ ਨਹੀਂ। ਤਿੰਨ ਮਹੀਨੇ ਤਾਂ ਉਹਨਾਂ ਨੇ ਐਂ ਲੰਘਾਤੇ ਸਾਡੇ। ਫੇਰ ਇੱਕ ਉਹ ਪੇਪਰ ਜਿਹਾ ਸਾਈਨ ਕਰਾਉਂਦੇ ਨੇ ਤਿੰਨ ਮਹੀਨਿਆਂ ਬਾਅਦ, ਉਹ ਉਹ ਸਾਈਨ ਕਰਾਉਣ ਆ ਕੇ ਸਾਰੇ ਖੁਸ਼ ਹੋ ਗਏ ਵੀ ਲੈ ਵੀ ਹੁਣ ਛੱਡ ਦੇਣਗੇ ਆਪਾਂ ਨੂੰ, ਵੀ ਇੰਟਰਵਿਊ ਇੰਟਰਵਿਊ ਨਹੀਂ ਹੁਣ ਹੁੰਦਾ, ਹੁਣ ਤਾਂ ਹੀ ਛੱਡਣ ਲੱਗ ਗਏ। ਅੰਦਰ ਜਿਵੇਂ ਗੱਲਾਂ ਹੁੰਦੀਆਂ ਨੇਗੀਆਂ ਉਵੇਂ ਭਾਈ ਪੈ ਜਾ ਕਰੀਏ, ਉੱਠ ਜਾ ਕਰੀਏ, ਦਾੜੀ ਐਡੀ ਐਡੀ ਦਾੜੀ ਹੋ ਗਈ, ਵਾਲ ਨਹੀਂ ਕਟਾਏ ਵੀ ਜੱਜ ਮੂਹਰੇ ਜਾਵਾਂਗੇ ਆਪਾਂ, ਉਹ ਆਏ ਨਾ ਕਹਦੇ ਆਏ ਨਾ ਕਹਦੇ, ਜਿਵੇਂ ਯਾਰ ਬਸ ਅੰਦਰ ਚੱਲੀ ਜਾਂਦਾ ਸਿਸਟਮ, ਜਿਹੜੇ ਜਾਂਦੇ ਨੇ ਵਿਚਾਰੇ ਉਹਨਾਂ ਨੂੰ ਜ਼ਿਆਦਾ ਪਤਾ। ਭਾਈ ਘਰੇ ਫੋਨ ਕਰਿਆ ਕਰੀਏ, ਹੁਣ ਘਰਦਿਆਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਸੀ ਵੀ ਜਿਹੜਾ ਗਰੰਟਰ ਸੀ ਉਹਦਾ ਫੋਨ ਵੀ ਨਹੀਂ ਚੱਕ ਰਿਹਾ। ਘਰੇ ਭਾਈ ਨੂੰ ਕਹਿਤਾ ਵੀ ਵੀ ਭਾਈ ਪੈਸਿਆਂ ਦਾ ਹੀਲਾ ਕਰਕੇ ਰੱਖੀ, ਬੌਂਡ ਕਦੇ ਵੀ ਪੈ ਸਕਦਾ ਉਰੇ, ਵੀ ਹੁਣ ਬਸ ਟਾਈਮ ਲਵੀ ਆ। ਕਹਿੰਦਾ ਤਿੰਨ ਮਹੀਨਿਆਂ ਬਾਅਦ ਭਾਈ ਸਾਡੇ ਇੰਟਰਵਿਊ ਹੋਣ ਲੱਗ ਗਏ। ਪਹਿਲਾਂ ਹੋਇਆ ਦੋ ਤਿੰਨ ਬੰਦਿਆਂ ਦਾ, ਫਿਰ ਫੌਜੀ ਦਾ ਹੋਇਆ। ਉਹ ਇੰਟਰਵਿਊ ਨਾਲ ਦੀ ਨਾਲ ਨਹੀਂ ਦੱਸਦੇ ਤੇ ਪਾਸ ਫੇਲ। ਫੌਜੀ ਦਾ ਹੋਇਆ ਭਾਈ, ਫੌਜੀ ਪੰਦਰਾਂ ਕੁ ਮਿੰਟਾਂ ਬਾਅਦ ਵਾਪਸ ਆ ਗਿਆ। ਕਹਿੰਦੇ ਯਾਰ ਇਹ ਤੋਂ ਤਾਂ ਸਵਾਲ ਜਵਾਬ ਹੀ ਨਹੀਂ ਪੁੱਛਿਆ ਕੁਛ, ਵੀ ਉਹ ਤਾਂ ਫਾਰਮੈਲਿਟੀ ਕਰ ਰਹੇ ਨੇ ਸਾਨੂੰ ਤਾਂ। ਚੱਲ ਉਦੋਂ ਮੇਰਾ ਹੋਇਆ, ਲੱਗਿਆ ਰਿਹਾ ਮੇਰੇ ਨਾਲ ਘੰਟੇ ਵਾਂਗੂ ਲੱਗਿਆ ਰਿਹਾ ਇੰਟਰਵਿਊ ਵਾਲਾ। ਹਾਂ ਘੰਟਾ ਲਾਤਾ ਹੋਊਗਾ, ਬਹੁਤ ਕੁਛ ਪੁੱਛਿਆ ਭਾਈ ਉਹਨੇ। ਉਹ ਵੀ ਉਹ ਤੀ ਜਿਹੜਾ ਦੱਸੀ ਜਾਂਦੇ ਨੇ ਉਹਨੂੰ ਪੁੱਛੀ ਜਾਂਦੇ ਨੇ ਜੀ, ਵੀ ਅੱਗੇ ਜਾ ਕੇ ਨਾ ਫਿਰ ਉਹਨਾਂ ਸਵਾਲਾਂ 'ਚ ਆਪਾਂ ਨੂੰ ਫਸਾ ਲੈਂਦੇ ਨੇ। ਉਹ ਫਸਾ ਤਾਂ ਕੀ ਲੈਂਦੇ ਨੇ ਜੀ, ਉਹਨਾਂ ਦਾ ਯਾਰ ਮੇਨ ਮਕਸਦ ਜੇ ਸਾਰਾ ਕੁਝ ਵੀ ਹੋ ਗਿਆ ਐਂਡ ਤੇ ਆ ਕੇ ਉਹਨਾਂ ਨੇ ਤੁਹਾਨੂੰ ਇਹ ਕਹਿ ਦੇਣਾ ਵੀ ਹਾਂ ਸਾਨੂੰ ਯਕੀਨ ਹੈਗਾ ਤੁਸੀਂ ਆਏ ਹੋ ਆਏ ਹੋ, ਪਰ ਤੁਹਾਡੀ ਗੌਰਮੈਂਟ ਕਹਿੰਦੀ ਆ ਵੀ ਅਸੀਂ ਹੁਣ ਕੁਝ ਨਹੀਂ ਸਾਡੇ ਦੇਸ਼ ਦੇ ਵਿੱਚ ਹੋਣ ਦਿੰਦੇ, ਕਾਰੋਬਾਰ ਵੀ ਦੇਵਾਂਗੇ, ਅਸੀਂ ਐਂ ਕਰਾਂਗੇ ਵਾਹ ਕਰਾਂਗੇ, ਅਸੀਂ ਸਿੱਟ ਬਣਾਈ ਹੋਈ ਆਏ ਆ, ਬਸ ਉੱਥੋਂ ਜਾ ਕੇ ਵੀ ਅਸੀਂ ਤੁਹਾਨੂੰ ਰੱਖ ਨਹੀਂ ਸਕਦੇ। ਬਸ ਉਹਨਾਂ ਨੇ ਐਂਡ ਤੇ ਆ ਕੇ ਆਹ ਕਹਿ ਦੇਣਾ ਕੋਈ ਤੁਹਾਨੂੰ ਕੁਝ ਨਹੀਂ। ਚਲੋ ਜੀ ਫੌਜੀ ਦਾ ਇੰਟਰਵਿਊ ਫੇਲ ਹੋ ਗਿਆ, ਪਾਕਿਸਤਾਨ ਵਾਲੇ ਮੁੰਡਿਆਂ ਦੇ ਫੇਲ ਹੋ ਗਏ ਇੰਟਰਵਿਊ। ਭਾਈ ਫੌਜੀ ਵਿਚਾਰਾ ਰੋਈ ਜਾਇਆ ਕਰੇ, ਕਿਉਂ ਜਦੋਂ ਯਾਰ ਸਾਰਿਆਂ ਦੇ ਇੰਟਰਵਿਊ ਪਾਸ ਤੇ ਮੇਰਾ ਤੇ ਜਤਿੰਦਰ ਦਾ ਰਿਜ਼ਲਟ ਨਹੀਂ ਆਇਆ, ਸਾਡਾ ਰਿਜ਼ਲਟ ਵੀ ਸਭ ਤੋਂ ਲੇਟ ਆਇਆ। ਫੌਜੀ ਦਾ ਪਾਸ ਹੋ ਕੇ ਫੌਜੀ ਨੂੰ ਆਪਣਾ ਉਹ ਵੀ ਹੋ ਗਿਆ ਸੀਗਾ, ਤੁਹਾਡਾ ਬੌਂਡ ਵੀ ਪੈ ਗਿਆ ਸੀਗਾ ਦੁਬਾਰੇ ਫੌਜੀ ਦਾ ਨਾ। ਜਦੋਂ ਦੁਬਾਰੇ ਇੱਕ ਵਾਰ ਫੇਲ ਹੋ ਜੇ, ਜੇ ਦੁਬਾਰੇ ਜੱਜ ਮੂਹਰੇ ਪੇਸ਼ ਕਰਦੇ ਹੁੰਦੇ ਨੇ, ਉਦੋਂ ਉਹਨੇ ਵਕੀਲ ਕਰਿਆ ਹੋਇਆ ਸੀ। ਚੱਲ ਵਕੀਲ ਨੇ ਜੱਜ ਨੂੰ ਕਹਿਤਾ ਵੀ ਵੀ ਐਂ ਕਰਕੇ ਮੇਰਾ ਬੰਦਾ ਘਬਰਾਇਆ ਹੋਇਆ ਸੀ, ਵੀ ਇਹਨੂੰ ਸਮਝ ਨਹੀਂ ਆਈ, ਇਹਨੂੰ ਪੁੱਛਿਆ ਕੀ ਜਾ ਰਿਹਾ। ਚੱਲ ਜੱਜ ਨੇ ਇੱਕ ਦੋ ਸਵਾਲ ਪੁੱਛੇ ਤੇ ਵਕੀਲ ਨੇ ਬਾਉਂਡ ਡੇਟ ਲੈ ਲਈ। ਬਾਉਂਡ ਡੇਟ ਲਈ ਹੋਈ ਫੌਜੀ ਭਾਈ ਆ ਕੇ ਕਹਿੰਦਾ ਮੈਨੂੰ ਤਾਂ ਬਾਉਂਡ ਪੈ ਜਾਊਗਾ। ਅਸੀਂ ਕਿਹਾ ਵੀ ਯਾਰ ਐਂ ਕਿਵੇਂ ਪੈ ਜੂ ਬਾਉਂਡ, ਦਾ ਤਾਂ ਇੰਟਰਵਿਊ ਫੇਲ ਤੀ। ਕਹਿੰਦਾ ਨਹੀਂ, ਮੈਨੂੰ ਤਾਂ ਐਂ ਕਰਕੇ ਤਰੀਕ ਮਿਲ ਗਈ। ਜਦੋਂ ਗਿਆ ਭਾਈ ਦੂਜੀ ਤਰੀਕ ਤੇ ਉਹਨੇ ਪੰਦਰਾਂ ਹਜ਼ਾਰ ਡਾਲਰ ਬੌਂਡ ਪਾਤਾ। ਇਹਦਾ ਜੱਜ ਬਦਲ ਗਿਆ ਸੀ ਫੌਜੀ ਦਾ। ਦੇਖੋ ਕਿਸਮਤ, ਜਦੋਂ ਇਹਨੂੰ ਕਹਿੰਦੇ ਨੇ ਕਿ ਕਿਸਮਤ ਵੀ ਜਦੋਂ ਬੰਦਾ ਬੰਦੇ ਦਾ ਇੰਟਰਵਿਊ ਵੀ ਫੇਲ ਹੋ ਜੇ ਹਨਾ ਮੁਕੱਦਰ, ਤੇ ਉਸ ਤੋਂ ਬਾਅਦ ਵੀ ਉਹਨੂੰ ਛੱਡਿਆ ਛੱਡਤਾ ਸੀਗਾ। ਸਾਡਾ ਸਾਰਾ ਕੁਝ ਕਲੀਅਰ ਸੀਗਾ, ਬਸ ਗਰੰਟਰ ਵੀ ਉਹ ਜਦੋਂ ਕਈ ਵਿਧੀ ਨੇ ਬਣਨਾ ਹੁੰਦਾ ਨਾ, ਉਹ ਕਹਿੰਦੇ ਨੇ ਉਹਨਾਂ ਨੇ ਰਸਤੇ ਬਹੁਤ ਬਣਾਏ ਹੋਏ ਨੇ ਪਰਮਾਤਮਾ ਨੇ। ਉਹਨੇ ਕਦੇ ਕਿਹਦੇ ਕਿਹੜੇ ਰਸਤੇ ਨਾਲ, ਕਦੇ ਕਿਹਦੇ ਕਿਹੜੇ ਰਸਤੇ ਨਾਲ ਉਹਨੇ ਉਹਨੂੰ ਮੰਨ ਲਓ ਵੀ ਕਰਨਾ ਹੀ ਕਰਨਾ, ਕਿੱਥੇ ਨਾ ਕਿੱਥੇ ਜਾ ਕੇ ਕਾਮਯਾਬ ਹੋ ਸਕਦਾ। ਆਪਾਂ ਉੱਥੇ ਰਹਿ ਕੇ ਨਾ ਵੀ ਇੰਨਾ ਕੁਝ ਬਣਦਾ ਆਪਣਾ, ਆਪਾਂ ਉਹੀ ਯਾਰਾਂ ਦੋਸਤਾਂ ਦੀਆਂ ਗੱਲਾਂ 'ਚ ਆਈ ਜਾਂਦੇ, ਨਾ ਕੁਛ ਆਪਦੇ ਘਰ ਦਾ ਸੋਚਦੇ ਹਨਾ, ਕਿਉਂਕਿ ਅਲੱਗ-ਅਲੱਗ ਸਿਸਟਮ ਆਗਾ। ਹੁਣ ਆਪਾਂ ਨੂੰ ਕੀ ਪਤਾਗਾ ਬਾਹਰ ਜਾ ਕੇ ਆਪਾਂ ਨਾ ਹੀ ਸੈੱਟ ਹੁੰਦੇ ਜਿੰਨੇ ਉਰੇ ਹੋ ਗਏ, ਐਂ ਆਗਾ ਸਿਸਟਮ। ਚਲੋ ਆਪਾਂ ਗੱਲ ਕਰ ਦਿਆਂਗੇ। ਚਲੋ ਜੀ, ਸਾਡਾ ਮੇਰਾ ਤੇ ਜਤਿੰਦਰ ਦਾ ਆਇਆ ਜੀ। ਅਸੀਂ ਉਹਨੂੰ ਕਿਹਾ, ਜਿਹੜਾ ਅਸਾਈਲਮ ਅਫਸਰ ਆਇਆ ਸਾਨੂੰ ਕਾਗਜ਼ ਦੇਣ, ਅਸੀਂ ਕਿਹਾ ਵੀ ਸਾਨੂੰ ਬਹੁਤ ਟਾਈਮ ਹੋ ਗਿਆ ਅੰਦਰ ਵੀ, ਛੇ ਸੱਤ ਮਹੀਨੇ ਹੋ ਗਏ ਜੀ ਸਾਡਾ ਸਾਨੂੰ ਬੌਂਡ। ਉਹ ਕਹਿੰਦਾ ਬਸ ਕੋਈ ਗੱਲ ਨਹੀਂ, ਅਸੀਂ ਵੀ ਕਹਾਂਗੇ, ਕਹਿੰਦਾ ਜਲਦੀ ਇਹ ਹੋਊਗਾ ਤੁਹਾਡਾ ਕੰਮ, ਤੁਸੀਂ ਆਪਦੇ ਗਰਾਂਟਰਾਂ ਨਾਲ ਗੱਲ ਕਰਕੇ ਰੱਖੋ। ਚੱਲ ਭਾਈ ਅਸੀਂ ਆ ਕੇ ਫੇਰ ਫੋਨ ਚੱਕ ਲਏ ਘਰਾਂ ਨੂੰ ਵੀ ਜੀ ਬਸ ਗਰਾਂਟਰਾਂ ਨਾਲ। ਫੇਰ ਭਾਈ ਕਹਿੰਦਾ ਵੀ ਉਹ ਤਾਂ ਯਾਰ ਬੰਦਾ ਫੋਨ ਹੀ ਨਹੀਂ ਚੱਕਦਾ ਭੈਣ ਦਾ ਯਾਰ, ਫੇਰ ਪੰਗਾ ਪੈ ਗਿਆ। ਮੈਂ ਬਥੇਰੇ ਫੋਨ ਕਰਾਂ ਭਾਈ, ਫਿਰ ਤਾਂ ਫੋਨ ਹੀ ਬੰਦ ਆਉਣ ਲੱਗ ਗਿਆ ਉਹਦਾ ਬਾਈ ਦਾ। ਉਸ ਤੋਂ ਬਾਅਦ ਭਾਈ ਅਸੀਂ ਨੇ, ਮੇਰੇ ਨਾਲ ਮੁੰਡਾ ਹੁੰਦਾ ਸੀਗਾ ਬਬਲੂ ਇੱਕ, ਇੱਕ ਮਲਕੀਤ, ਮਲਕੀਤ ਨੂੰ ਵੀ ਬੌਂਡ ਪੈ ਗਿਆ ਸੀਗਾ, ਬਾਅਦ ਚੋਂ ਪਿਆ ਮਲਕੀਤ ਨੂੰ। ਮਲਕੀਤ ਦਾ ਚਾਚਾ ਸੀ ਉੱਥੇ, ਉਹਨੇ ਗਰੰਟਰ ਕਰਿਆ ਮਲਕੀਤ ਦੇ ਚਾਚੇ ਨੇ, ਵਕੀਲ ਕਿਸੇ ਦੇ ਹੋਰ ਥਰੂ ਕਰਿਆ, ਗਰੰਟਰ ਉਹਨੇ ਕਰਿਆ ਆਪਦਾ ਭਾਈ ਜਿਹਦੇ ਕੰਮ ਤੇ ਲੱਗਿਆ ਹੋਇਆ ਸੀ ਉਹ ਉਹ ਚੱਲ ਭਾਈ ਮਲਕੀਤ ਨੂੰ ਬੌਂਡ ਪੈ ਗਿਆ। ਜਿਹੜਾ ਇੱਕ ਵੱਡਾ ਸੀ ਉਹਦੇ ਮਾਮੇ ਦਾ ਮੁੰਡਾ ਸੀਗਾ, ਉਹਨੇ ਗਰੰਟਰ ਕਰਿਆ। ਇਹ ਗੱਲ ਇਹ ਨਹੀਂ ਹੈਗੀ ਮੈਂ ਤੁਹਾਨੂੰ ਕਹਿ ਰਿਹਾ ਵੀ ਜਿਹਦੇ ਰਿਸ਼ਤੇਦਾਰ ਨੇ ਉਹ ਛਡਾ ਲੈਂਦੇ ਨੇ, ਨਾ ਨਾ ਨਾ। ਜਿਹੜਾ ਜਤਿੰਦਰ ਦੀ ਮੇਰੇ ਨਾਲ ਮੁੰਡਾ ਡਿਪੋਰਟ ਹੋਇਆ, ਉਹਦਾ ਸਕੇ ਮਾਮੇ ਤੇ ਦੋ ਉੱਥੇ ਪੈਸੇ ਵੀ ਪਾਉਂਦੇ ਤੇ ਉਹਨੂੰ, ਉਹਦਾ ਧਿਆਨ ਵੀ ਫੁੱਲ ਰੱਖਦੇ ਤੇ ਗਾਰੰਟੀ ਵੀ ਉਹਨਾਂ ਨੇ ਆਪ ਦਿੱਤੀ। ਪਰ ਉਹ ਜੱਜ ਤੇ ਡਿਪੈਂਡ ਕਰਦਾ ਵੀ ਜੱਜ ਉਸ ਦਿਨ ਜਿੱਦੇ ਬੌਂਡ ਪੈਣਾ ਜੱਜ ਦਾ ਮੂਡ ਆ ਜਾ ਜਾਂ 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 ਕੁਝ ਵੀ ਲਾ ਲਓ ਜੀ, ਹੋਰ ਕੋਈ ਐਡੀ ਵੱਡੀ ਗੱਲ ਨਹੀਂ। ਉਹਨੇ ਬੰਦੇ ਤਾਂ ਉਹਨੇ ਤਿੰਨ ਚਾਰ ਕੇ ਛੱਡੇ ਤੇ ਬਾਕੀ ਤਾਂ ਸਭ ਉਹਨੇ Deport, deport, deport. ਉਹ ਸਾਤੋਂ ਭਾਈ ਕੀ ਹੋ ਗਿਆ, ਅਹ ਸਾਡੇ ਨਾਲ ਮੁੰਡਾ ਪਾਕਿਸਤਾਨ ਦਾ ਸੀਗਾ ਹਸਨ ਥਾਪੀ ਆ, ਸਭ ਤੋਂ ਪਹਿਲਾਂ ਉਹਨੂੰ ਬੌਂਡ ਪਿਆਗਾ। ਉਹ ਐਡਾ ਹੁਸ਼ਿਆਰ ਸੀ ਉਹ ਭਾਈ, ਦਿਲ ਦੀ ਗੱਲ ਨਹੀਂ ਕਿਸੇ ਨੂੰ ਦੱਸਦਾ ਸੀ, ਮਿੱਠਾ ਲੁੱਚਾ ਬਹੁਤ ਸੀ। ਬਿਨਾਂ ਪੈਸਿਆਂ ਤੋਂ ਬੰਦਾ ਬਾਈ ਜੀ ਪੰਜ ਛੇ ਮਹੀਨੇ, ਛੇ ਮਹੀਨੇ ਕੀ ਛੇ ਸੱਤ ਮਹੀਨੇ ਕੈਂਪ ਕੱਟ ਗਿਆ ਉਹ ਬਿਨਾਂ ਪੈਸਿਆਂ ਤੋਂ। ਉਹ ਵੀ ਉਹਦੇ ਕੋਲ ਪੈਸਾ ਵੀ ਨਹੀਂ ਸੀ ਕੋਈ, ਆਈਂ ਬਸ ਹਮਦਰਦੀ ਦੇ ਤੌਰ ਤੇ। ਸਭ ਤੋਂ ਪਹਿਲਾਂ ਬਾਹਰ ਨਿਕਲਿਆ ਪਤੰਦਰ, ਸਭ ਤੋਂ ਪਹਿਲਾਂ ਹੀ ਭੁੱਲ ਗਿਆ ਜਿਹੜਾ ਜਿਹੜਾ ਉਹਦੇ ਨਾਲ, ਨਾਲੇ ਉਹ ਤੋਂ ਮੈਨੂੰ ਲੱਗਦਾ ਹਜ਼ਾਰ ਬਾਰਾਂ ਸੌ ਡਾਲਰ ਲੈਣਾ ਹੋਊਗਾ। ਬਾਹੋ ਭਾਈ ਉਹਦੇ ਪੈਸੇ ਪੂਸੇ ਪਾਇਆ ਕਰੀਏ ਕਰਕੇ ਉਹ ਮੈਂ ਜੋ ਬੰਦਾ ਫੋਨ ਹੀ ਐਂ ਕਰਨ ਗਿਆ ਜਿਵੇਂ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਉਹਦਾ ਮਾੜਾ ਕਰਿਆ ਹੋਵੇ। ਚਲੋ ਜੀ, ਉਹਨੂੰ ਬਾਉਂਡ ਪਿਆ। ਉਹਦਾ ਵਕੀਲ ਸੀ ਮੈਂ, ਅਹ, ਕਾਲਾ ਵਕੀਲ ਸੀ ਉਹਦਾ, ਜਿਹੜਾ ਸਾਡਾ ਜੱਜ ਸੀ ਉਹ ਵੀ ਕਾਲਾ ਸੀ। ਕਹਿੰਦੇ ਜੀ ਵਕੀਲ ਕਾਲਾ, ਜੱਜ ਵੀ ਕਾਲਾ ਗਾ, ਵੀ ਇਹ ਆਪਸ ਚ ਰੇਸ਼ਿਸ਼ ਨਹੀਂ ਰੱਖਦੇ। ਕਹਿੰਦੇ ਵੀ ਆਪਾਂ ਵਕੀਲ ਇਹੀ ਕਰੋ ਜਿਹੜਾ ਹਸਨ ਨੇ ਕਰਿਆ ਹੋਇਆ। ਵਕੀਲ ਸਾਲਾ ਐਡਾ ਹੁਸ਼ਿਆਰ ਸੀ ਸਾਡੇ ਵਾਲਾ, ਉਹਨੂੰ ਐਂ ਸੀ ਵੀ ਮੈਨੂੰ ਪੰਜ ਛੇ ਕਲਾਇੰਟ ਮਿਲ ਗਏ, ਵੀ ਜੇ ਮੈਂ ਜੇ ਮੈਂ ਇਹਨਾਂ ਨੂੰ ਬੌਂਡ ਪਵਾ ਕੇ ਬਾਹਰ ਕੱਢਤਾ, ਇਹ ਉਰੋਂ ਮੂਵ ਹੋ ਜਾਣਗੇ, ਮੇਰੇ ਪੈਸੇ ਗਾਹਾਂ ਬਣਨੇ ਨਹੀਂ। ਵਕੀਲ ਆਪਦੀ ਆਪਦੀ ਦਿਮਾਗ ਲਾ ਰਿਹਾ ਸੀਗਾ। ਅਸੀਂ ਨੇ ਗਲਤੀ ਨਾਲ, ਗਲਤੀ ਤਾਂ ਕੀਤੀ ਜਦੋਂ ਹੋਰ ਕੋਈ ਆਪਸ਼ਨ ਹੀ ਨਹੀਂ ਸੀ, ਅਸੀਂ ਭਾਈ ਵਕੀਲ ਉਹ ਕਰ ਲਿਆ, ਬੌਂਡ ਦਾ ਉਹਦੇ ਨਾਲ ਕਰ ਲਿਆ ਪੱਚੀ ਪੱਚੀ ਸੌ ਡਾਲਰ, ਵੀ ਪੱਚੀ ਸੌ ਡਾਲਰ ਚ ਸਾਨੂੰ ਬੌਂਡ ਪਵਾ ਦੂਗਾ ਉਹ। ਅਗਲੀ ਵੀਡੀਓ ਚ ਕਰਦੇ ਆਪਾਂ ਗੱਲ।